ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੀ ਤੇ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ ਆਈ ਆ ਸਾਰੀ। ਏਕੇ ਟੈਕਸ ਬ੍ਰਾਂਡ ਆ, ਇੰਨੇ ਜ਼ਿਆਦਾ ਸੋਹਣੇ ਸੋਹਣੇ ਦੁਪੱਟਿਆਂ ਦੇ ਨਾਲ ਆਈ ਆ। ਸਾਰੀ ਗਰਮੀ ਵਾਲੀ ਕਲੈਕਸ਼ਨ ਰਹੂਗੀ ਤੇ ਬਹੁਤ ਵਧੀਆ ਫੈਬਰਿਕ ਆ, ਬਹੁਤ ਵਧੀਆ ਫਾਈਨ ਫੈਬਰਿਕ ਆ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਪਾ ਕੇ ਹੰਡਾਇਓ, ਕੋਈ ਕੰਪਲੇਨ ਨਹੀਂ, ਕੋਈ ਬੁਰ ਨਹੀਂ ਆਉਣਾ, ਕੁਛ ਨਹੀਂ ਹੋਣਾ ਜੀ, ਕੋਈ ਕੱਪੜੇ ਦੀ ਸ਼ਰਿੰਕਿੰਗ ਨਹੀਂ। ਬਹੁਤ ਹੀ ਵਧੀਆ ਸਾਰੀ ਕਲੈਕਸ਼ਨ ਆ, ਜਿੰਨਾ ਵੀਕ ਚੱਲੂਗੀ। ਜਿੰਨੇ ਵੀ ਆਪਣੇ ਕੋਲ ਸਾਰਾ ਸਟਾਕ ਬਹੁਤ ਫੁੱਲ ਆਨ ਆ ਚੁੱਕਿਆ ਵਾ ਤੇ ਤੁਸੀਂ ਬੇਫਿਕਰ ਹੋ ਕੇ ਆਪਣੇ ਆਰਡਰ ਪਲੇਸ ਕਰਿਓ ਤੇ ਕੱਪੜੇ ਦੀ ਕੋਈ ਵੀ ਜ਼ਿਆਦਾ ਜਾਣੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ। ਬਹੁਤ ਵਧੀਆ ਫੈਬਰਿਕ ਆ, ਬਹੁਤ ਬੈਸਟ ਫੈਬਰਿਕ ਆ। ਬਾਕੀ ਦੁਪੱਟੇ ਪੂਰੇ ਖੁੱਲੇ ਡੁੱਲੇ ਜਿਹੜੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਕਿਉਂਕਿ ਦੁਪੱਟਿਆਂ ਨੂੰ ਸਭ ਤੋਂ ਪਹਿਲਾਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਦੁਪੱਟੇ ਪੂਰੇ ਖੁੱਲੇ ਡੁੱਲੇ ਹੋਣ। ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਸੂਟ ਆਪਣੇ ਕੋਲ ਆ ਚੁੱਕੇ ਆ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਜਰੂਰ ਕਰਿਆ ਕਰੋ ਤੇ ਪਲੀਜ਼ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਆ ਕਰੋ। ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਹੀ ਤੁਹਾਡੇ ਕੋਲ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਆਊਗਾ। ਤੇ ਇੰਸਟਾ ਤੋਂ ਜੇ ਤੁਸੀਂ ਦੇਖਦੇ ਹੋ ਤਾਂ ਇੰਸਟਾ ਤੇ ਮੇਰੀ ਆਈਡੀ ਹੈ ਜੀ Chahal collection ਸਤਾਈ, ਉਹਦੇ ਉੱਤੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਉਹਦੇ ਉੱਪਰ ਆਪਣੇ ਕੋਲ ਨੈਕਸਟ ਕੀ ਅਪਡੇਟਸ ਆ ਰਹੀਆਂ ਨੇ, ਕਿੱਦਾਂ ਦੇ ਸੂਟ ਆ ਰਹੇ ਨੇ, ਕਿਹੜੇ ਬ੍ਰਾਂਡ ਦੇ ਆ ਰਹੇ ਨੇ, ਸਾਰੀਆਂ ਅਪਡੇਟਸ ਉੱਤੇ, ਫੋਟੋਸ ਵਗੈਰਾ। ਜਿਵੇਂ ਕਈ ਭੈਣਾਂ ਫੋਟੋ ਮੰਗਾਉਂਦੀਆਂ ਨੇ, ਸਾਡੇ ਕੋਲ ਫੋਟੋਸ ਪਾਉਣ ਦਾ ਬਿਲਕੁਲ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ ਜੀ, ਕਿਉਂਕਿ ਮੈਂ ਇਕੱਲੀ ਵੀ ਸਾਰੀ ਸ਼ਾਪ ਨੂੰ ਮੈਨੇਜ ਕਰ ਰਹੀ ਹਾਂ ਤੇ ਘਰ ਦਾ ਕੰਮ ਵੀ ਹੁੰਦਾ ਵਾ। ਇਸ ਲਈ ਜੇ ਤੁਸੀਂ ਫੋਟੋਸ ਵਗੈਰਾ ਚਾਹੁੰਦੇ ਹੋ ਜਾਂ ਤਾਂ ਗਰੁੱਪ 'ਚ ਆਪਣਾ ਨੰਬਰ ਐਡ ਕਰਵਾ ਲਓ, ਉਹਦੇ ਉੱਪਰ ਲੇਟੈਸਟ ਅਪਡੇਟ ਆਉਂਦੀ ਰਹਿੰਦੀ ਆ, ਜਾਂ ਫਿਰ ਤੁਸੀਂ ਇੰਸਟਾ ਦੀ ਆਈਡੀ ਆ, ਇੱਥੇ ਮੈਂ ਸਕਰੀਨ ਤੇ ਲਾ ਦੂੰਗੀ, Chahal collection ਸਤਾਈ, ਉਹਦੇ ਉੱਪਰ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਲੋ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਦੇਖੋ। ਕਲਰ ਵੀ ਇੰਨੇ ਸੋਹਣੇ ਸੋਹਣੇ ਆਏ ਨੇ, ਮਿੱਠੇ ਮਿੱਠੇ ਜਿਹੇ ਕਲਰ ਆਏ ਨੇ ਤੇ ਦੁਪੱਟੇ ਵੀ, ਫੈਬਰਿਕ ਵੀ, ਹਰ ਚੀਜ਼ ਪਾਸਿਓਂ ਪੂਰੇ ਫਾਈਨ ਨੇ ਤੇ ਬਹੁਤ ਵਧੀਆ ਰੇਂਜਾਂ ਦੇ ਵਿੱਚ। ਜਿੰਨੇ ਵੀ ਅੱਜ ਦੇ ਸੂਟ ਦਿਖਾਉਂਗੀ ਪੱਚੀ ਸੌ ਦੋ ਹਜ਼ਾਰ ਪਲੱਸ ਰੇਂਜ ਦੇ ਆ, ਆਰਾਮ ਦੇ ਨਾਲ ਸੇਲ ਹੋ ਰਹੇ ਆ। ਬਟ ਆਪਣੀ ਸ਼ਾਪ ਤੇ ਹਰ ਵਾਰ ਮੈਂ ਰੀਜ਼ਨੇਬਲ ਪ੍ਰਾਈਸ ਹੀ ਲੈ ਕੇ ਆਉਂਦੀ ਆ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਦਊਂਗੀ। ਤੇ ਬਾਕੀ ਫੈਬਰਿਕ ਦੀ ਫੁੱਲ ਔਨ ਗਾਰੰਟੀ ਆ ਜੀ, ਕੁਛ ਵੀ ਫੈਬਰਿਕ ਦੀ ਕੋਈ ਸ਼ਰਿੰਕਿੰਗ ਨਹੀਂ, ਕੁਛ ਨਹੀਂ, ਬਹੁਤ ਸੋਹਣਾ ਫੈਬਰਿਕ ਆ, ਸਾਰਾ ਕਾਟਨ ਬੇਸ ਆ। ਇਹ ਆ ਮੇਰਾ ਪਹਿਲਾ ਸੂਟ, ਦੇਖੋ ਜਿੰਨੀ ਵੀ ਆ ਸਾਰੀ, ਇਹ ਸਾਰੀ ਪ੍ਰਿੰਟਿੰਗ ਆ। ਦੇਖਣ ਨੂੰ ਇਹ ਸਾਰਾ ਐਂ ਲੱਗਦਾ ਜਿਵੇਂ ਲੈਸਿਸ ਦੇ ਨਾਲ ਕੀਤਾ ਹੁੰਦਾ, ਲੈਸਿਸ ਲੱਗੀਆਂ ਹੁੰਦੀਆਂ। ਨਹੀਂ ਜੀ, ਇਹ ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਇਹਨਾਂ ਦੇ ਵਿੱਚ ਜਿਹੜਾ ਹੋਇਆ, ਇਹ ਸਾਰਾ ਥ੍ਰੈਡ ਵਰਕ ਹੋਇਆ। ਬਹੁਤ ਹੀ ਸੋਹਣਾ ਸਾਰਾ ਥ੍ਰੈਡ ਵਰਕ ਹੋਇਆ, ਜਿੰਨਾ ਵੀ ਸਾਰੇ ਸੂਟ ਦੇ ਉੱਪਰ ਹੋਇਆ। ਇਹ ਪ੍ਰਿੰਟਿੰਗ ਨਹੀਂ, ਇਹ ਸਾਰਾ ਥ੍ਰੈਡ ਵਰਕ ਆ। ਆ ਜਿਹੜੀ ਲਾਈਨਾਂ ਵਾਲੀ ਤੁਹਾਨੂੰ ਲੈਸਿਸ ਵਾਂਗੂ ਲੱਗ ਰਹੀ ਆ, ਇਹ ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਪੂਰੀ ਡਿਜੀਟਲ ਪ੍ਰਿੰਟਿੰਗ ਆ। ਬਹੁਤ ਸੋਹਣਾ, ਯਾਨੀ ਕਿ ਬਹੁਤ ਬੈਸਟ, ਮਤਲਬ ਕਿ ਫੈਬਰਿਕ ਵੀ ਪੂਰਾ ਬੈਸਟ ਆ, ਪ੍ਰਿੰਟਿੰਗ ਵੀ ਪੂਰੀ ਬੈਸਟ ਆ। ਤੇ ਬਾਕੀ ਮੈਂ ਤੁਹਾਨੂੰ ਪੂਰਾ ਕਹਿ ਰਹੀ ਆ ਕਿ ਚੈਲੰਜ ਦੇ ਨਾਲ ਬਹੁਤ ਸੋਹਣਾ ਫੈਬਰਿਕ ਆ, ਕਿਤੇ ਵੀ ਕੋਈ ਇਹਦੀ ਕੰਪਲੇਨ ਨਹੀਂ, ਕੋਈ ਸ਼ਰਿੰਕਿੰਗ ਨਹੀਂ। ਜਿਵੇਂ ਭੈਣਾਂ ਡਰ ਜਾਂਦੀਆਂ ਨੇ ਕਿ ਆਏਂ ਹੋ ਜੂ ਜੀ ਸੂਟ ਨੂੰ। ਆ ਹੈਗਾ ਇਹਦਾ ਸਾਰਾ ਘੇਰੇ ਦੀ ਲੁੱਕ। ਲਓ ਜੀ, ਇਹ ਸਾਰਾ ਘੇਰਾ ਪੂਰੇ ਖੁੱਲੇ ਡੁੱਲੇ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਪੂਰੇ ਖੁੱਲੇ ਡੁੱਲੇ ਲੰਬੇ ਚੌੜੇ ਘੇਰੇ ਮਿਲਣਗੇ। ਜਿਵੇਂ ਮਰਜ਼ੀ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ, ਕਿਸੇ ਵੀ ਭੈਣ ਦਾ ਐ ਨਹੀਂ ਹੋਊਗਾ ਵੀ ਸੂਟ ਬਣਨਾ ਨਹੀਂ ਹੈਗਾ। ਬਹੁਤ ਸੋਹਣੀ, ਕਿਉਂਕਿ ਬ੍ਰਾਂਡ ਜਦੋਂ ਆ ਜਾਂਦਾ ਤਾਂ ਬ੍ਰਾਂਡ ਦੀ ਪੂਰੀ ਵਧੀਆ ਸਾਰੀ ਕੱਟ ਆਉਂਦੀ ਹੁੰਦੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਨਾਲ ਪਲੇਨ ਬਾਟਮ ਮਿਲੂਗੀ। ਮਾਊਸ ਕਲਰ ਆ ਇਹ, ਬਹੁਤ ਸੋਹਣਾ, ਨਾਲ ਪਲੇਨ ਬਾਟਮ ਆਊਗੀ ਸੇਮ। ਤੇ ਨਾਲ ਦੁਪੱਟਾ ਚੈੱਕ ਕਰੋ, ਪਿਓਰ ਮਸਲੀਨ ਦਾ ਦੁਪੱਟਾ ਹੋਊਗਾ। ਲਓ ਜੀ, ਪਿਓਰ ਮਸਲੀਨ ਦਾ ਡਿਜੀਟਲ ਦੁਪੱਟਾ, ਬਹੁਤ ਸੋਹਣਾ, ਬਹੁਤ ਸੋਹਣੇ ਯਾਨੀ ਕਿ ਦੁਪੱਟੇ ਲੱਗੇ ਹੋਏ ਨੇ। ਪੂਰੀ ਢਾਈ ਮੀਟਰ ਦੀ ਲੈਂਥ ਦੇ ਨਾਲ ਦੁਪੱਟਾ, ਲੰਬਾਈ ਚੌੜਾਈ ਜਿਵੇਂ ਮਰਜ਼ੀ ਬੁੱਕਲ ਮਾਰੋ। ਸੈਕਿੰਡ ਆ, ਕਈ ਭੈਣਾਂ ਫੋਰਨ ਦੀਆਂ ਜਿਹੜੀਆਂ ਜੁੜੀਆਂ ਹੋਈਆਂ, ਉਹ ਇਸ ਸਿਲੈਕਸ਼ਨ ਨੂੰ ਬਹੁਤ ਪਸੰਦ ਕਰਦੀਆਂ ਨੇ। ਦੁਪੱਟਿਆਂ ਨੂੰ ਕਹਿੰਦੀਆਂ ਨੇ ਕਿ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਵਾ ਤਾਂ ਤੁਸੀਂ ਕਹਿੰਦੇ ਹੋ ਕਿ ਸਿਰ ਤੇ ਰੁਕੇ ਜੀ, ਦੁਪੱਟਾ ਵਧੀਆ ਹੋਵੇ, ਖੁੱਲਾ ਡੁੱਲਾ ਹੋਵੇ, ਬੁੱਕਲ ਵੱਜੇ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਬਹੁਤ ਸੋਹਣੇ ਦੁਪੱਟੇ, ਇੰਨੇ ਜ਼ਿਆਦਾ ਸੌਫਟ ਨੇ ਜਮਾਂ ਹੀ। ਬਾਕੀ ਇਹਨਾਂ ਵਿੱਚ ਕੋਈ ਆਏਂ ਨਹੀਂ ਵੀ ਧੋਤਾ ਤਾਂ ਇਕੱਠਾ ਹੋ ਜਾਊਗਾ, ਕੁਛ ਨਹੀਂ ਹੁੰਦਾ ਇਹ ਦੁਪੱਟਿਆਂ ਨੂੰ। ਬਹੁਤ ਵਧੀਆ ਬੈਸਟ ਦੁਪੱਟਿਆਂ ਦੇ ਨਾਲ ਇਹ ਸਾਰੀ ਕਲੈਕਸ਼ਨ ਆਈ ਆ। ਸਾਰਾ ਦੁਪੱਟਾ ਡਿਜੀਟਲ ਆ, ਦੇਖੋ ਬਹੁਤ ਸੋਹਣਾ ਦੁਪੱਟਾ ਸਾਰਾ ਬਣਿਆ ਹੋਇਆ ਤੇ ਪੂਰਾ ਖੁੱਲਾ ਡੁੱਲਾ ਦੁਪੱਟਾ ਵਾ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਮਿਲ ਜਾਣਗੇ ਜੀ ਦੋ, ਦੋ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ। ਪਹਿਲਾਂ ਆਪਾਂ ਖੋਲ ਹੀ ਲਿਆ, ਮਾਊਸ ਜਿਹਾ ਕਲਰ ਆ, ਗ੍ਰੇ ਮਾਊਸ ਜਿਹਾ, ਤੇ ਸੈਕੰਡ ਤੁਹਾਨੂੰ ਮਿਲੂਗਾ ਜੀ ਪਿਸਤਾ ਗ੍ਰੀਨ ਕਲਰ, ਨਾਲ ਸੇਮ ਬਾਟਮ ਆਊਗੀ ਤੇ ਨਾਲ ਸੇਮ ਹੀ ਦੁਪੱਟਾ ਆਊਗਾ। ਬਹੁਤ ਸੋਹਣਾ ਖੁੱਲਾ ਡੁੱਲਾ ਸਾਰਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ ਵਾ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ।
ਇਹ ਇਹਦੇ ਉੱਪਰ ਸਾਰੇ ਸੂਟ ਦੇ ਉੱਪਰ ਚਿਕਨਕਾਰੀ ਦਾ ਕੰਮ ਹੋਇਆ ਹੋਇਆ। ਆ ਲਓ ਜੀ, ਦੇਖੋ, ਇਹ ਸ਼ੰਕਰ ਬ੍ਰਾਂਡ ਦਾ ਸੂਟ ਆ। ਸਾਰੀ ਸ਼ਰਟ ਦੇ ਉੱਪਰ ਚਿਕਨਕਾਰੀ, ਪੂਰੀ ਫਰੰਟ ਤੇ ਵੀ ਸੇਮ, ਸਾਰੇ ਬੈਕ ਦੇ ਉੱਪਰ ਵੀ ਮਿਲੂਗੀ। ਸਾਰੇ ਕਿਤੇ ਇਸ ਤਰ੍ਹਾਂ ਚਿਕਨਕਾਰੀ ਦਾ ਕੰਮ ਹੋਇਆ, ਬਹੁਤ ਸੋਹਣਾ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਸਾਰੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਮੈਂਸ਼ਨ ਹੋ ਜਾਊਗਾ। ਇਹ ਸਾਰੀ ਸ਼ਰਟ ਆ, ਇਸ ਤਰ੍ਹਾਂ ਲੰਬੀਆਂ ਪੈਨਲਸ ਬਣੀਆਂ ਹੋਈਆਂ, ਬੇਲਾਂ ਲੰਬੀਆਂ ਬਣੀਆਂ ਹੋਈਆਂ ਨੇ। ਇਹ ਸਾਰੀ ਸ਼ਰਟ ਆ ਜੀ। ਇਹਦੇ ਨਾਲ ਬਾਟਮ ਇਹਦੇ ਨਾਲ ਪਲੇਨ ਆਊਗੀ, ਸੇਮ ਫੈਬਰਿਕ ਦੇ, ਬਹੁਤ ਹੀ ਵਧੀਆ ਕਾਟਨ ਦਾ, ਬਿਲਕੁਲ ਹੀ ਜਿਹੜਾ ਮਲਮਲ ਵਾਂਗੂ ਬਿਲਕੁਲ ਹੀ ਸੌਫਟ ਫੈਬਰਿਕ ਹੁੰਦਾ, ਉਹ ਵਾਲਾ ਫੈਬਰਿਕ ਲੱਗਿਆ ਹੋਇਆ। ਤੇ ਕਲਰ ਵੀ ਬਹੁਤ ਹੀ ਪਿਆਰੇ ਮਿੱਠੇ ਜਿਹੇ ਕਲਰ ਆਏ ਆ ਤੇ ਨਾਲ ਪਿਓਰ ਦਾ ਡਿਜੀਟਲ ਦੁਪੱਟਾ। ਦੇਖੋ ਦੁਪੱਟਾ, ਇਹ ਵੀ ਪੂਰਾ ਖੁੱਲਾ ਡੁੱਲਾ ਮਿਲੂਗਾ ਤੁਹਾਨੂੰ, ਸਾਰਾ ਡਿਜੀਟਲ ਦੁਪੱਟਾ ਲੱਗਿਆ ਹੋਇਆ। ਹਲੋ ਜੀ, ਦੁਪੱਟਿਆਂ ਦੀ ਗ੍ਰੇਸ ਬਹੁਤ ਹੀ ਵਧੀਆ, ਬਹੁਤ ਸੋਹਣੀ ਆ। ਤੇ ਮੇਰੇ ਉੱਤੇ ਲਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ, ਬਟ ਬਹੁਤ ਸੋਹਣਾ ਸਾਰਾ, ਯਾਨੀ ਕਿ ਦੁਪੱਟਾ ਡਿਜੀਟਲ ਲੱਗਿਆ ਹੋਇਆ ਤੇ ਫੁੱਲ ਪਿਓਰ ਦਾ, ਪੂਰੀ ਬੈਸਟ ਕੁਆਲਿਟੀ ਦਾ ਸਾਰਾ ਦੁਪੱਟਾ ਤੇ ਬ੍ਰਾਂਡ ਦੇ ਸੂਟ ਨੇ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਿਓ, ਬਹੁਤ ਸੋਹਣੀ। ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਇੰਨੀ ਕੁ ਰਿਕੁਐਸਟ ਆ, ਇੰਨਾ ਕੁ ਕੰਮ ਜ਼ਰੂਰ ਕਰ ਦਿਆ ਕਰੋ। ਆ ਲਓ, ਇਹਦੇ ਵਿੱਚ ਪਿੰਕ ਕਲਰ ਆ ਸੈਕਿੰਡ। ਪਹਿਲਾਂ ਮੈਂ ਤੁਹਾਨੂੰ ਪੀਚ ਕਲਰ ਖੋਲ ਕੇ ਦਿਖਾਇਆ, ਸੈਕਿੰਡ ਕਲਰ ਮਿਲੂਗਾ peach, sorry peach, first shade peach ਖੋਲਿਆ, ਸੈਕਿੰਡ ਆਪਾਂ ਨੂੰ ਪਿੰਕ ਮਿਲੂਗਾ ਜੀ। ਨਾਲ same digital printing dupatta, full pure ਦਾ, ਪੂਰੀ ਬੈਸਟ ਕੁਆਲਿਟੀ ਦਾ ਦੁਪੱਟਾ। ਹਲੋ, ਇਹ ਤਾਂ ਸੀਗੇ ਆਪਣੇ ਕੋਲ ਦੋ ਸੈੱਟ ਮੈਚਿੰਗ ਦੇ ਆਏ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਹੈਗੇ ਆਲ ਓਵਰ, ਜਿਹੜੀਆਂ ਭੈਣਾਂ ਆਲ ਓਵਰ ਲਾਈਕ ਕਰਦੀਆਂ। ਪਿਓਰ ਏਕੇ ਟੈਕਸ ਦੀ ਆ ਲਾਨ ਕਾਟਨ, ਸਭ ਤੋਂ ਵਧੀਆ ਜਾਮ ਵਰਗਾ ਬੇਸ ਆ। ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ ਸੂਟ ਨੂੰ, ਕਾਸੇ ਦੀ ਨਹੀਂ, ਜਿਵੇਂ ਮਰਜ਼ੀ ਸਮਾ ਕੇ ਪਾਓ, ਬਹੁਤ ਸੋਹਣਾ। ਫੋਰਨ ਦੀਆਂ ਭੈਣਾਂ ਨੇ ਤਾਂ ਲਗਵਾਉਣੀਆਂ ਲਗਵਾਉਣੀਆਂ, ਉਹਨਾਂ ਦਾ ਤਾਂ ਚਲੋ ਮੰਨਦੇ ਆ, ਕਿਉਂਕਿ ਉਹ ਹਰ ਸੂਟ ਥੱਲੇ ਰਿਕੁਆਇਰ ਕਰਦੀਆਂ ਹੀ ਨੇ, ਕਿਉਂਕਿ ਉਧਰ ਮੌਸਮ ਵੀ ਵਧੀਆ ਰਹਿੰਦਾ ਜੀ। ਜਿਸ ਹਿਸਾਬ ਨਾਲ ਆਪਣੀ ਗਰਮੀ ਪੈਂਦੀ ਆ, ਸਭ ਤੋਂ ਭੈਣਾਂ ਲਾਈਨਿੰਗ ਤੋਂ ਚੱਲਦੀਆਂ ਨੇ, ਬਟ ਇਹ ਬੇਸ ਇੰਨਾ ਸੋਹਣਾ ਕਿ ਕੋਈ ਇਹਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ। ਆਲ ਓਵਰ ਸੂਟ ਆ, ਦੇਖੋ ਆਲ ਓਵਰ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ। ਲਵੈਂਡਰ ਜਿਹਾ ਸ਼ੇਡ ਆ, ਪਰਪਲ ਲਵੈਂਡਰ ਸ਼ੇਡ ਦੇ ਉੱਪਰ ਆ। ਤਿੰਨ ਕਲਰ ਇਹਦੇ ਵਿੱਚ ਆਉਣਗੇ ਤੇ ਨਾਲ ਇਹਦੇ ਪਿਓਰ ਮਸਲੀਨ ਦਾ ਹੀ ਦੁਪੱਟਾ ਆਊਗਾ। ਆਹ ਦੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ, ਜਿਵੇਂ ਮਰਜ਼ੀ ਬਾਹਰ ਅੰਦਰ ਨੂੰ ਪਾਓ, ਜਿਵੇਂ ਮਰਜ਼ੀ ਬਾਅਦ ਚੋਂ ਘਰੇ ਪਾ ਕੇ ਹੰਡਾਓ। ਨਾਲ ਤਾਂ ਦੁਪੱਟਿਆਂ ਇੰਨੇ ਜ਼ਿਆਦਾ ਸੌਫਟ, ਇੰਨੀ ਗਰਮੀ ਦੇ ਵਿੱਚ ਜਿਵੇਂ ਮਰਜ਼ੀ ਇਹਨਾਂ ਨੂੰ ਪਾ ਕੇ ਸੂਟਾਂ ਨੂੰ ਹੰਢਾ ਸਕਦੇ ਹੋ। ਕੋਈ ਇਹਨਾਂ ਦੀ ਕੰਪਲੇਨ ਨਹੀਂ, ਕੁਛ ਨਹੀਂ ਜੀ। ਯਾਦ ਕਰੋਗੇ ਇਹੋ ਜਿਹੇ ਸੂਟ ਪਾ ਕੇ, ਕਿਉਂਕਿ ਇਹ ਸੂਟ ਤਾਂ ਹਰ ਕੋਈ ਸੇਲ ਕਰਦਾ, ਪਰ ਅਸੀਂ ਤੁਹਾਨੂੰ ਬੈਸਟ ਕੁਆਲਿਟੀ ਦਿੰਨੇ ਆ ਤੇ ਵਧੀਆ ਵਾਲੀ ਕਾਟਨ ਆਪਾਂ ਲੈ ਕੇ ਆਉਂਦੇ ਆ। ਇਹ ਨਹੀਂ ਹੈਗਾ ਕਿ ਆਮ ਜਿਹੀ ਕਾਟਨ ਆ ਤੇ ਇਹ ਕਹਿ ਦਈਏ ਵੀ ਤੁਸੀਂ ਲੈ ਲਓ ਜੀ। ਨਹੀਂ ਜੀ, ਜੋ ਚੀਜ਼ ਕਹਾਂਗੇ ਉਹੀ ਦਹਾਂਗੇ। ਬਹੁਤ ਹੀ ਜ਼ਿਆਦਾ ਸੋਹਣੀ ਸਾਰੀ ਕਲੈਕਸ਼ਨ ਆਈ ਆ ਅੱਜ ਦੀ, ਤੇ ਇੱਕ ਹਫਤਾ ਸਾਰੀ ਇਹੀ ਕਲੈਕਸ਼ਨ ਚੱਲਣੀ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਕਲਰ ਆ, ਵਰਕ ਵਾਲੇ ਸੂਟ ਬਹੁਤ ਆ ਚੁੱਕੇ ਆ। ਜਿਹੜੀ ਭੈਣ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀ ਹੈ, ਸ਼ਾਪ ਤੇ ਵੀ ਆ ਸਕਦੇ ਹੋ। ਬਹੁਤ ਭੈਣਾਂ ਵਿਜ਼ਿਟ ਕਰਦੀਆਂ ਨੇ, ਬਹੁਤ ਜ਼ਿਆਦਾ ਪਿਆਰ ਦੇ ਕੇ ਜਾਂਦੇ ਹੋ। ਆ ਲਓ, ਇਹਦੇ ਵਿੱਚ ਕਲਰ ਚੈੱਕ ਕਰ ਲਓ। ਦੁਪੱਟੇ ਢਾਈ ਢਾਈ ਮੀਟਰ ਦੇ ਪੂਰੇ ਲੰਬੇ ਚੌੜੇ ਖੁੱਲੇ ਡੁੱਲੇ, ਜਿੰਨੇ ਮਰਜ਼ੀ ਤੁਸੀਂ ਬੁੱਕਲ ਮਾਰ ਲਿਓ ਦੁਪੱਟੇ ਦੀ। ਆ ਲਓ ਜੀ, ਇਹਦੇ ਵਿੱਚ ਸੈਕੰਡ ਕਲਰ ਲਵੈਂਡਰ ਸ਼ੇਡ ਆ, ਪਰਪਲ ਸ਼ੇਡ ਸੀਗਾ, ਲਵੈਂਡਰ ਆ ਗਿਆ, ਨਾਲ ਸੇਮ ਦੁਪੱਟਾ ਆ ਗਿਆ ਮਸਲੀਨ ਦਾ ਹੀ। ਕਲਰ ਚੈੱਕ ਕਰ ਲਓ ਜੀ ਇਹਦੇ ਵਿੱਚ। ਤੇ ਅਗਲਾ ਕਲਰ ਇਹਦੇ ਵਿੱਚ ਆਊਗਾ ਫਰੋਜ਼ੀ ਕਲਰ। ਇਹ ਉਹ ਫਰੋਜ਼ੀ ਨਹੀਂ ਜਿਹੜਾ ਕਹਿ ਦਿੰਦੇ ਹੋ ਜੀ ਲੈ ਜੂਗਾ, ਫਿੱਟ ਜੂਗਾ, ਕੁਛ ਨਹੀਂ ਹੁੰਦਾ ਹੈਗਾ। ਬਹੁਤ ਸੋਹਣਾ ਗ੍ਰੀਨ ਫਰੋਜ਼ੀ ਜਿਹਾ ਕਲਰ ਆ ਇਹ, ਬਹੁਤ ਸੋਹਣਾ ਕਲਰ ਆ। ਸੇਮ ਦੁਪੱਟਾ ਦੇਖੋ, ਨਾਲ ਆਲ ਓਵਰ ਸੇਮ ਸੂਟ ਆ, ਸੇਮ ਪ੍ਰਿੰਟਿੰਗ ਆ। ਬਹੁਤ ਸੋਹਣੇ ਕਲਰ ਆ, ਤਿੰਨੇ ਹੀ ਕਲਰ ਬਹੁਤ ਮਿੱਠੇ ਪਿਆਰੇ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਅੱਜ ਦੀ ਵੀਡੀਓ ਦਾ ਚੱਕ ਸਕਦੇ ਹੋ, ਤਿੰਨੇ ਹੀ ਕਲਰ ਬਹੁਤ ਬੈਸਟ ਨੇ। ਲਓ ਜੀ, ਕੁਝ ਹੋਰ ਇੱਕ ਸੁਪੀਰੀਅਰ ਜਿਹਾ ਬੇਸ ਆ, ਬਹੁਤ ਵਧੀਆ। ਇਹ ਥੋੜਾ ਜਿਹਾ ਪਾਰਟੀ ਵੀਅਰ ਆ ਜਾਂਦਾ ਵਾ ਬੇਸ। ਇਹ ਲਾਈਨਿੰਗ ਦੀ ਰਿਕੁਆਇਰ ਜ਼ਰੂਰ ਕਰੂਗਾ ਜੀ, ਜਿਹੜੀਆਂ ਭੈਣਾਂ ਲਾਈਨਿੰਗ ਲਗਾ ਕੇ ਸਮਾ ਸਕਦੀਆਂ ਤਾਂ ਪਲੀਜ਼। ਪੂਰਾ ਬੇਸ ਪੂਰਾ ਸੌਫਟ ਆ, ਬਟ ਇਹਦੇ ਵਿੱਚ ਹੁੰਦਾ ਕਿ ਜਿਵੇਂ ਆਪਾਂ ਕਹਿੰਦੇ ਆ ਵੀ ਦਿਖਦਾ ਵਾ, ਉਹ ਆ ਵੀ ਥੋੜਾ ਜਿਹਾ ਬੇਸ ਪਤਲਾ ਵਾ, ਸਮਝ ਲਓ ਜਿਵੇਂ ਜਾਰਜੱਟ ਹੁੰਦੀ ਆ ਉਸ ਤਰ੍ਹਾਂ ਵਾ। ਤੇ ਪਰ ਪੂਰਾ ਵਧੀਆ ਸੌਫਟ, ਕੋਈ ਲੜਨ ਵਾਲਾ ਨਹੀਂ ਵੀ ਹਾਂਜੀ ਸਾਡੇ ਲੜੂਗਾ ਜੇ ਅਸੀਂ ਲਾਈਨਿੰਗ ਨਾ ਲਵਾਈ ਤਾਂ ਕੁਝ ਹੋ ਜਾਊਗਾ, ਕੁਝ ਨਹੀਂ ਹੁੰਦਾ। ਪ੍ਰਿੰਟਿੰਗ ਚੈੱਕ ਕਰੋ, ਫਲਾਵਰਿੰਗ ਚੈੱਕ ਕਰੋ, ਇੰਨਾ ਸੋਹਣਾ ਜਾਣੀ ਕਿ ਬਣਨਾ ਨਾ ਸੂਟ। ਤੇ ਨਾਲ ਇਹਨਾਂ ਦੇ ਦੁਪੱਟੇ ਤੁਹਾਨੂੰ ਮਸਲੀਨ ਦੇ ਮਿਲਣੇ ਆ, ਪੂਰੇ ਡਿਜੀਟਲ ਤੇ ਬਣਿਆ ਹੋਇਆ ਸੂਟ ਤਾਂ ਯਾਨੀ ਕਿ ਅਲੱਗ ਹੀ ਲੁੱਕ ਆਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਸੂਟ ਇਹ ਆਏ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਅੱਜ ਦੀ ਵੀਡੀਓ ਦਾ ਚੱਕ ਸਕਦੇ ਹੋ ਜੀ। ਦੇਖੋ ਦੁਪੱਟੇ, ਪੂਰੀ ਢਾਈ ਮੀਟਰ ਕੱਟ, ਪੂਰਾ ਵਧੀਆ ਡਿਜੀਟਲ ਨਾਲ ਦੁਪੱਟਾ ਵਾ, ਬਹੁਤ ਸੋਹਣਾ।
ਆ ਲਓ ਜੀ, ਵਿਚਕਾਰ ਸਾਰਾ ਪਲੇਨ ਆਊਗਾ, ਸਾਈਡਾਂ ਤੇ ਇਸ ਤਰ੍ਹਾਂ ਡਿਜੀਟਲ ਪ੍ਰਿੰਟਿੰਗ ਆਊਗੀ ਦੁਪੱਟਿਆਂ ਤੇ, ਬਹੁਤ ਸੋਹਣੀ। ਜਾਣੀ ਕਿ ਦੇਖੋ, ਜਿਹੜਾ ਮਰਜ਼ੀ ਸੂਟ, ਬੋਟਲ ਗ੍ਰੀਨ ਕਲਰ ਆ, ਬਹੁਤ ਸੋਹਣਾ ਕਲਰ ਆ ਤੇ ਬਣੇ ਹੋਏ ਦੀ ਜਿਹੜੀ ਲੁੱਕ ਆਉਣੀ ਆ ਉਹ ਤਾਂ ਲਹਿਦਾ ਹੀ ਆਉਣੀ ਆ। ਤੇ ਜਿਹੜੀਆਂ ਫੋਇਲ ਪ੍ਰਿੰਟਿੰਗ ਯਾਨੀ ਕਿ ਅੱਜ ਕੱਲ ਪੂਰੀ ਬੈਸਟ ਚੱਲ ਰਹੀ ਆ, ਬਹੁਤ ਵਧੀਆ ਯਾਨੀ ਕਿ ਭੈਣਾਂ ਰਿਸਪੌਂਸ ਦਿੰਦੀਆਂ ਨੇ ਫੋਇਲ ਪ੍ਰਿੰਟਿੰਗ ਨੂੰ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਕਲਰ ਤਿੰਨੇ ਦੇ ਤਿੰਨੇ ਹੀ ਬਹੁਤ ਸੋਹਣੇ ਆਏ ਨੇ ਇਹਦੇ ਵਿੱਚ। ਆ ਲਓ, ਬਲੈਕ ਬਲੂ ਜਿਹਾ ਕਲਰ ਜਿਹੜਾ ਹੁੰਦਾ, ਨੇਵੀ ਬਲੂ ਜਿਹਾ ਕਹਿ ਦਿੰਨੇ ਆ, ਉਹ ਵਾਲਾ ਕਲਰ ਆ ਜੀ ਇਹ। ਅਗਲਾ ਕਲਰ ਹੈਗਾ ਇਹਦੇ ਵਿੱਚ ਕਾਫੀ ਸ਼ੇਡ, ਡਾਰਕ ਕਾਫੀ ਜਿਹਾ ਸ਼ੇਡ ਆ। ਆ ਦੇਖੋ, ਇਹਦੇ ਦੁਪੱਟੇ ਤੋਂ ਪ੍ਰੋਪਰ ਕਲਰ ਤੁਹਾਨੂੰ ਦਿਖੂਗਾ, ਕਿਉਂਕਿ ਉੱਪਰ ਦਾ ਸਾਰਾ ਫੋਇਲ ਪ੍ਰਿੰਟਿੰਗ ਨਾਲ ਸੂਟ ਭਰੇ ਪਏ ਨੇ। ਬਹੁਤ ਸੋਹਣੇ ਤਿੰਨੇ ਹੀ ਕਲਰ ਪੂਰੇ ਵਧੀਆ, ਬਹੁਤ ਸੋਹਣੇ ਨੇ। ਜਿਹੜਾ ਮਰਜ਼ੀ ਕਲਰ ਚੱਕ ਲਓ ਅੱਜ ਦੀ ਵੀਡੀਓ ਦਾ। ਤੇ ਪ੍ਰਿੰਟਿੰਗ ਹੀ ਦੇਖ ਲਓ ਕਿੰਨੀ ਸੋਹਣੀ ਵੀਡੀਓ ਚ ਆ ਰਹੀ ਆ, ਪਾਈ ਹੋਈ ਤਾਂ ਇਹ ਅਲੱਗ ਹੀ ਆਊਗੀ, ਪਰ ਫੈਬਰਿਕ ਇੰਨਾ ਸੌਫਟ ਆ, ਦੁਪੱਟਿਆਂ ਦੀ ਤਾਂ ਗੱਲ ਹੀ ਛੱਡ ਦਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅਸੀਂ ਆਏ ਹਾਂ ਤੇ ਬਹੁਤ ਵਧੀਆ ਵਧੀਆ ਜਾਣੀ ਕਿ ਬਹੁਤ ਰੇਂਜਾਂ ਦੇ ਉੱਪਰ ਆਪਣੇ ਕੋਲ ਸੂਟ ਆ ਵੀ ਚੁੱਕੇ ਨੇ। ਗਰਮੀ ਆ ਕਿਉਂਕਿ ਪੂਰੀ ਜੋਰਾਂ ਤੇ ਆਪਣੇ ਸਟਾਰਟ ਹੋ ਚੁੱਕੀ ਆ ਤੇ ਕਲੈਕਸ਼ਨ ਵੀ ਪੂਰੀ ਜੋਰਾਂ ਤੇ ਸਟਾਰਟ ਹੋ ਚੁੱਕੀ ਆ। ਬਸ ਵੀਡੀਓ ਦੇ ਨਾਲ ਬਣੇ ਰਹੋ, ਕੋਈ ਵੀ ਵੀਡੀਓ ਆ ਹਫਤੇ ਦੀ ਮਿਸ ਨਾ ਕਰਿਓ। ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆਵਾਂਗੇ ਜੀ। ਇਸ ਲਈ ਜਿਹੜਾ ਵੀ ਸੂਟ ਪਸੰਦ ਆ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਨਾਲ ਬੈਲ ਦਾ ਆਈਕਨ ਜਰੂਰ ਪ੍ਰੈਸ ਕਰ ਲਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੁਹਾਨੂੰ। ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਜਾਣ ਤੋਂ ਪਹਿਲਾਂ ਲਾਈਕ ਦਾ ਬਟਨ ਜਰੂਰ ਪ੍ਰੈਸ ਕਰ ਜਿਆ ਕਰੋ। ਵੀਡੀਓ ਦੇਖ ਕੇ ਛੱਡ ਦਿੰਦੇ ਹੋ, ਲਾਈਕ ਦਾ ਬਟਨ ਤਾਂ ਜਰੂਰ ਪ੍ਰੈਸ ਕਰ ਲਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।